ਠੀਕ ਹੈ ਬਈ।
ਠੀਕ ਆ ਅਮਨ ਜੀ, ਹੋ ਗਿਆ ਕੰਮ ਪੂਰਾ।
ਜਿਹੜਾ ਸੰਘਰਸ਼ ਜਿਹੜਾ ਸ਼ੁਰੂ ਹੋਇਆ ਸੀਗਾ, ਉਸ ਤੋਂ ਬਾਅਦ ਸਰਕਾਰ ਜਿਹੜੀ ਉਹਨੇ ਆਪਣਾ ਜਿਹੜਾ ਫੈਸਲਾ ਵਾਪਸ ਲਿਆ ਵਾ, ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਨੀਤੀ ਰੱਦ ਕੀਤੀ ਸਰਕਾਰ ਨੇ?
ਇਹ ਬਹੁਤ ਵਧੀਆ ਹੋ ਗਿਆ ਜਿਹੜਾ ਇੰਨੀ ਜਲਦੀ ਲੋਕ ਉੱਠੇ ਇਸ ਮੁੱਦੇ 'ਤੇ। ਲੈਂਡ ਪੂਲਿੰਗ ਵਾਲਾ ਜੋ ਹੈਗਾ ਸੀ, ਜੋ ਕਿ ਆਪਣੀਆਂ ਜ਼ਮੀਨਾਂ, ਆਪਣੇ ਮਕਾਨ, ਦੁਕਾਨ ਜੋ ਵੀ ਸੀਗਾ, ਸਾਰਾ ਕੁਛ ਇਹਦੇ ਵਿੱਚ ਆ ਰਿਹਾ ਸੀਗਾ। ਔਰ ਲੋਕਾਂ ਨੇ ਇੰਨਾ ਕੁ ਵਿਰੋਧ ਕੀਤਾ, ਲੋਕਾਂ ਨੇ ਇੰਨੇ ਗ੍ਰਾਮ ਸਭਾ ਦੇ ਮਤੇ ਪਾਏ ਆ, ਇੰਨਾ ਕੁਛ ਵਿਰੋਧ ਕੀਤਾ, ਟਰੈਕਟਰ ਰੈਲੀਆਂ ਕੀਤੀਆਂ, ਇਕੱਠ ਕੀਤੇ ਵੱਡੇ ਵੱਡੇ ਦਿਖਾਏ ਵੀ ਇਸ ਵਿਰੋਧ ਦੇ ਵਿੱਚ, ਅਤੇ ਮਜਬੂਰਨ ਸਰਕਾਰ ਨੂੰ ਇਹ ਚੀਜ਼ ਦੇ ਪਿੱਛੋਂ ਹਟਣਾ ਪੈ ਗਿਆ ਵੀ ਗ੍ਰਾਮ ਸਭਾ ਦੇ ਮਤੇ ਪੈ ਗਏ। ਜਿੱਥੇ ਗ੍ਰਾਮ ਸਭਾ ਦਾ ਮਤਾ ਪੈ ਗਿਆ, ਉਸ ਚੀਜ਼ ਨੂੰ ਉਹ ਚੈਲੰਜ ਨਹੀਂ ਕਰ ਸਕਦੇ, ਉੱਥੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦੇ ਹੈਗੇ। ਇਹਦੇ ਬਾਰੇ ਗਗਨਵੀਰ ਨੇ, ਆਪਣੇ ਸਰਪੰਚ ਪਿੰਡ ਭਾਗਪੁਰ ਤੋਂ ਨੇ, ਇਹਨਾਂ ਨੇ ਬਹੁਤ ਵਧੀਆ ਫੇਸਬੁੱਕ ਦੇ ਉੱਤੇ, ਆਪਣੇ you channel ਦੇ ਉੱਤੇ ਸਾਰਾ ਕੁਛ ਇਹਨਾਂ ਨੂੰ ਦੱਸਿਆ ਵਾ। ਬਹੁਤ ਸਾਰੇ ਲੋਕ ਇਹਨਾਂ ਐਕਸਪਾਇਰ ਹੋਏ ਆ, ਠੀਕ ਆ। ਕੁਛ ਨੌਲੇਜ ਸਾਨੂੰ ਸੀ, ਕੋਈ ਇਹਨਾਂ ਤੋਂ ਲਈ। ਅਸੀਂ ਸਾਰੇ ਸਰਪੰਚਾਂ ਨੇ ਇਕੱਠੇ ਹੋ ਕੇ ਇਸ ਮੁੱਦੇ ਬਾਰੇ ਗੰਭੀਰ ਚਰਚਾ ਕੀਤੀ, ਗ੍ਰਾਮ ਸਭਾ ਬੁਲਾਈਆਂ, ਮਤੇ ਪਾਏ ਅਤੇ ਅੱਜ ਉਹ ਮਤਿਆਂ ਦਾ ਅਸਰ ਇੰਨਾ ਵਾ ਵੀ ਸਰਕਾਰ ਨੂੰ ਝੁਕਣ ਵਾਸਤੇ ਉਹ ਹੋਣਾ ਪੈ ਗਿਆ।
ਕਹਿੰਦੇ ਪਾਲਿਸੀ ਕਿਸਾਨਾਂ ਦੇ ਹਿੱਤ 'ਚ ਸੀ, ਪਰ ਹੁਣ ਕਿਸਾਨਾਂ ਦਾ ਹਿੱਤ ਦੇਖ ਕੇ ਹੀ ਵਾਪਸ ਹੋਈ ਹੈ।
ਬਿਲਕੁਲ ਜੀ, ਉਹੀ ਗੱਲ ਆ ਵੀ ਪਹਿਲਾਂ ਹੀ ਇਹੀ ਬੁਲਾਰੇ ਕਹਿ ਰਹੇ ਸੀਗੇ ਵੀ ਇਹ ਪਾਲਿਸੀ ਕਿਸਾਨਾਂ ਦੇ ਹੱਕ ਦੇ ਵਿੱਚ ਆ, ਅਤੇ ਹੁਣ ਇਹੀ ਬੁਲਾਰੇ ਕਹਿ ਰਹੇ ਨਹੀਂ ਇਹ ਕਿਸਾਨਾਂ ਦੇ ਹੱਕ 'ਚ ਨਹੀਂ ਸੀਗੀ, ਇਸ ਲਈ ਅਸੀਂ ਵਾਪਸ ਲੈ ਲਈ। ਇਹਨੂੰ ਸਮਝ ਲਈਏ ਕੀ ਜਾਂ ਕੀ ਕਹੀਏ, ਉਹ ਲੋਕ ਸਮਝਣਗੇ, ਉਹ ਲੋਕ ਦੱਸਣਗੇ।
ਤੇ ਕੀ ਕਾ ਕੀ ਕਾਰਨ ਮੰਨਦੇ ਹੋ ਕਿ ਇੱਕ ਜਿਹੜਾ ਪਹਿਲਾਂ ਕਿ ਨੋਟੀਫਿਕੇਸ਼ਨ ਆਇਆ ਸੀ ਕਿ ਆਉਣ ਵਾਲੇ ਜਿਹੜੇ ਮਹੀਨੇ ਅਕਤੂਬਰ ਤੱਕ ਕਿ ਜਿਹੜੀ ਇੱਕ ਜ਼ਿਲ੍ਹਾ ਪ੍ਰੀਸ਼ਦ ਚੋਣ ਹੋਣੀ ਆ ਤੇ ਪਿੰਡਾਂ ਦੇ ਵਿੱਚ ਜਿਹੜੀ ਇਹ ਚੋਣ ਹੋਣੀ ਸੀ, ਕੀ ਸਰਕਾਰ ਨੇ ਇਸ ਕਰਕੇ ਤਾਂ ਨਹੀਂ ਇਹ ਵਾਪਸ ਲਈ?
ਹੋ ਸਕਦਾ ਵਾ ਉਹਨਾਂ ਦਾ ਆਪਣਾ ਕੁਛ ਰੀਜ਼ਨ ਵੀ ਹੋ ਸਕਦਾ, ਕੁਛ ਪ੍ਰੈਸ਼ਰ ਹੋ ਸਕਦਾ, ਜਾਂ ਜੋ ਹਾਈ ਕੋਰਟ ਨੇ ਝਾੜ ਪਾਈ ਆ ਉਹਦਾ ਹੋ ਸਕਦਾ ਵਾ। ਕਾਫੀ ਕੁਛ ਨੇ, ਕਾਫੀ ਚੀਜ਼ਾਂ ਮੈਟਰ ਕਰਦੀਆਂ ਇਹਦੇ ਵਿੱਚ, ਆਪਾਂ ਕਿਸੇ ਇੱਕ ਚੀਜ਼ ਨੂੰ ਵਿਸ਼ੇਸ਼ ਨਹੀਂ ਕਹਿ ਸਕਦੇ।
ਹਾਂਜੀ ਸਰਪੰਚ ਸਾਹਿਬ, ਹਾਂਜੀ, ਜਿਹੜਾ ਸੰਘਰਸ਼ ਤੁਸੀਂ ਜਿਹੜਾ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਸੀ ਐਮ ਦੀ ਕੁਰਸੀ ਵੀ ਲਾਈ ਗਈ ਕਿਤੇ ਡਿਬੇਟ ਦੀ, ਉੱਥੇ ਵੀ ਨਹੀਂ ਪਹੁੰਚੇ, ਤੇ ਕਿਸ ਤਰ੍ਹਾਂ ਦੇਖਦੇ ਹੋ? ਤੇ ਉਸ ਤੋਂ ਬਾਅਦ ਇਹ ਫੈਸਲਾ ਜਿਹੜਾ ਵਾਪਸ ਲਿਆ ਜਾਂਦਾ ਕਿ ਕਿਸਾਨਾਂ ਦੇ ਹਿੱਤ ਵਿੱਚ ਪਾਲਿਸੀ ਨਹੀਂ ਹੈਗੀ ਤੇ ਅਸੀਂ ਇਹਨੂੰ ਵਾਪਸ ਲੈਂਦੇ ਹਾਂ।
ਹਾਂਜੀ ਵੀਰੇ, ਇਹ ਮਤਲਬ ਪਹਿਲੀ ਗੱਲ ਤਾਂ ਵਧਾਈ ਤੁਹਾਡੇ ਵਰਗੇ ਸੱਜਣਾਂ ਨੂੰ ਵੀ, ਲੁਧਿਆਣਾ ਟੀ ਵੀ ਵਾਲੇ ਅਤੇ ਮੇਰੇ ਵੀਰ ਜੀ ਉਹਨਾਂ ਨੂੰ ਵੀ, ਜਿਹੜੇ ਇਹ ਸਾਡੇ ਆਪਣੇ Crime press ਵਾਲੇ ਹੈਗੇ ਨੇ, ਵੀ ਤੁਸੀਂ ਜਿੱਥੇ ਪੰਜਾਬ ਦੇ ਅਲੱਗ ਅਲੱਗ ਪੱਤਰਕਾਰ ਭਾਈਚਾਰੇ ਵਾਸਤੇ ਤੁਹਾਡਾ ਵੀ ਲੋਕਲ ਬੰਦਿਆਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਅਤੇ ਤੁਹਾਡਾ ਬਹੁਤ ਧੰਨਵਾਦ ਵੀ ਅੱਜ ਭਾਗਪੁਰ ਵਿਖੇ ਸਾਰੇ ਗ੍ਰਾਮ ਅਲੱਗ ਪਿੰਡਾਂ ਦੇ ਮੇਰਾ ਭਰਾ ਪਾਂਗੜੀਆਂ ਤੋਂ ਸੰਦੀਪ ਬਾਈ ਸਰਪੰਚ ਸਾਹਿਬ, ਪੰਜਾਂ ਭੈਣੀਆਂ ਤੋਂ ਹੋਰ ਦਸ ਬਾਰਾਂ ਪਿੰਡਾਂ ਤੋਂ ਸਰਪੰਚ ਸਾਹਿਬ ਆਏ ਸੀਗੇ।
Crime press.
ਉਹ ਜਿਵੇਂ ਕਹਿ ਲਓ ਵੀ ਮੇਰੇ ਵਰਗੇ ਨਿਮਾਣੇ ਨੂੰ ਮਾਣ ਬਖਸ਼ਣ ਆਏ। ਉਹ ਕਹਿੰਦੇ ਵੀ ਸਰਪੰਚ ਤੂੰ ਇਨੀਸ਼ੀਏਟਿਵ ਲਿਆ ਜੇ। ਦੇਖੋ, ਮੈਂ ਆਪਦੀ ਜ਼ਿੰਮੇਵਾਰੀ ਨਿਭਾਈ, ਪਰ ਇਹ ਮੈਂ ਇਕੱਲਾ ਨਹੀਂ, ਮੇਰੇ ਨਾਲ ਇਹ ਜਿਹੜੇ ਸਰਪੰਚ ਸਾਹਿਬਾਨ ਨੇ ਪਿੰਡ ਦੇ, ਹੋਰ ਆਲੇ ਦੁਆਲੇ ਪਿੰਡਾਂ, ਕਿਉਂਕਿ ਸਾਡਾ ਕੋਈ ਸਿਆਸੀ ਤੌਰ 'ਤੇ ਨਹੀਂ ਹੈ, ਇਹ ਸਾਡਾ ਭਾਈਚਾਰਾ। ਅਸੀਂ ਤਹਿਸੀਲਾਂ 'ਚ ਮਿਲਦੇ ਹਾਂ, ਸਾਡੀਆਂ ਅਸੀਂ ਸਾਡੀਆਂ ਵੱਟਾਂ ਸਾਂਝੀਆਂ ਨੇ, ਅਸੀਂ ਸੁੱਖ ਦੁੱਖਾਂ 'ਚ ਇੱਕ ਦੂਜੇ ਨਾਲ ਜਾਂਦੇ ਹਾਂ ਸਮਾਜਿਕ ਤੌਰ 'ਤੇ ਵੀ ਉਹ ਸਾਡੇ ਇੱਕ ਸਾਡੀ ਹੋਂਦ ਨੂੰ, ਸਾਡੀ ਸਮਾਜਿਕ ਹੋਂਦ ਨੂੰ ਖਤਮ ਕਰਨ ਦਾ ਇੱਕ ਸਿਸਟਮ ਆਇਆ ਸੀਗਾ। ਅਸੀਂ ਇਕੱਠੇ ਹੋ ਕੇ ਲੜਾਈ ਲੜੀ। ਕੁਛ ਉਹਦੇ ਵਿੱਚ ਜਿਹੜੀ ਡਿਊਟੀਆਂ ਮੇਰੀ ਲੱਗ ਗਈ ਤਾਂ ਕੁਛ ਜਿਵੇਂ ਸੰਦੀਪ ਬਾਈ ਦੀ ਲੱਗ ਗਈ, ਅਸੀਂ ਸਭ ਨੇ ਡਿਊਟੀ ਨਿਭਾਈ ਅਤੇ ਸਭ ਨੇ ਰਲ ਕੇ ਇਹ ਅਸੀਂ ਜਿੱਤ ਪ੍ਰਾਪਤ ਕੀਤੀ। ਤਾਂ ਸਰਕਾਰ ਜਿਹੜਾ ਕੁਰਸੀ ਵਾਲੀ ਗੱਲ ਕਰਦੇ ਹਾਂ ਵੀ ਸਰਕਾਰ ਦੀ ਕੁਰਸੀ ਲਾਈ ਗਈ ਆ ਅਤੇ ਉਹ ਕੁਰਸੀ ਜਿਹੜੀ ਹੈਗੀ ਆ ਵੀ ਉਹ ਉਹ ਉਸ ਕੁਰਸੀ ਨੇ ਹੀ ਇਹਦਾ ਜਿਹੜਾ ਸਰਕਾਰ ਦੇ ਜਿਹੜੇ ਚਾਰ ਜਿਹੜੇ ਸਰਕਾਰ ਦੇ ਸੀਗੇ ਪਾਵੇ ਸਰਕਾਰ ਦੇ ਹਾਲਾਤ ਲੋਕਾਂ ਨੇ ਤਾਂ ਉਸ ਦਿਨ ਨਹੀਂ ਆਏ। ਸਰਕਾਰ ਨੇ ਦੇਖ ਲਿਆ ਵੀ ਇਹ ਹੁਣ ਸਾਨੂੰ ਸਰ ਕਿਉਂਕਿ ਸਰਕਾਰ ਕੋਲ ਜਵਾਬ ਨਹੀਂ ਸੀ। ਅਤੇ ਇਸ ਇਹਨਾਂ ਦੇ ਐਮ ਐਲ ਏ ਜਿਵੇਂ ਕੱਲ੍ਹ ਕਿਹਾ ਵੀ ਕਿਸਾਨਾਂ ਦੇ ਹਿੱਤਾਂ ਲਈ ਆਏ ਸੀ, ਅਸੀਂ ਵਾਪਸ ਲੈ ਰਹੇ ਹਾਂ ਨਾ ਵੀ ਜੇ ਕਿਸਾਨਾਂ ਨੂੰ ਪਸੰਦ ਨਹੀਂ। ਫਿਰ ਤੁਸੀਂ ਜਦੋਂ ਪਹਿਲਾਂ ਸਮਰਾਲੇ ਤੋਂ ਐਮ ਐਲ ਏ ਸਾਹਿਬ ਨੇ ਜਾਂ ਹੋਰ ਸਾਡੇ ਜਿਹੜੇ ਮੰਤਰੀ ਸਾਹਿਬ ਨੇ, ਹੋਰ ਅਲੱਗ ਅਲੱਗ ਐਮ ਐਲ ਏ ਜਿਹੜੇ ਹੈਗੇ ਆ, ਕਈ ਇਹਨਾਂ ਦੇ ਚੇਅਰਮੈਨ ਨੇ, ਉਹ ਵੀ ਤੁਸੀਂ ਕਿਹੜੇ ਮੂੰਹ ਨਾਲ ਉਦੋਂ ਲੋਕਾਂ ਨੂੰ ਕਹਿ ਰਹੇ ਸੀ ਬਹੁਤ ਅੱਛੀ ਆ, ਇਹ ਇਲੀਗਲ ਕਲੋਨੀਆਂ ਨੂੰ ਖਤਮ ਕਰਨੀ ਆ, ਇਹ ਐਂ ਕਰਨਾ ਵੀ ਇਹ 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 ਤੁਹਾਡਾ ਜਿਹੜਾ ਝੂਠ ਦਾ ਪੁਲੰਦਾ ਇਹ ਬਈ ਵਿਕਿਆ ਨਹੀਂ, ਇਹ ਛਪਿਆ ਨਹੀਂ, ਇਹ ਲੋਕਾਂ ਦੇ ਦਿਲਾਂ ਦੇ ਵਿੱਚ ਤੁਹਾਡੀ ਇਹ ਛਾਪ ਛਪੀ ਨਹੀਂ ਗੀ, ਲੋਕ ਸਿਆਣੇ ਹੋ ਚੁੱਕੇ। ਅਤੇ ਜਿਵੇਂ ਮੈਂ ਅਕਸਰ ਕਿਹਾ ਵੀ ਗ੍ਰਾਮ ਸਭਾ ਨਾਮ ਦਾ ਪਤਾ ਉੱਡ ਚੁੱਕਿਆ ਅਤੇ ਉੱਪਰਲੀ ਹਵਾ ਜਾ ਚੁੱਕਿਆ, ਜਿੱਥੇ ਹੁਣ ਕੋਈ ਵੀ ਕੋਈ ਧੜ ਵੀ ਆਊਗਾ ਤਾਂ ਇਹ ਗ੍ਰਾਮ ਸਭਾ ਜਿਹੜੀ ਤੁਹਾਨੂੰ ਟੱਕਰਨਗੇ ਤੁਹਾਡੇ ਸੱਜਰੇ ਸ਼ਰੀਕ ਬਣ ਕੇ।
ਤੇ ਸਰਪੰਚ ਸਾਹਿਬ, ਜਿਸ ਤਰ੍ਹਾਂ ਲੋਕਾਂ ਨੇ ਕਾਫੀ ਤੁਹਾਡੀਆਂ ਵੀਡੀਓਜ਼ ਵੀ ਦੇਖੀਆਂ ਨੇ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜਾ ਇੱਕ ਸਰਪੰਚ ਆ ਉਹ ਕੀ ਕੰਮ ਕਰ ਸਕਦਾ ਲੋਕਾਂ ਨੂੰ ਪਤਾ ਲੱਗ ਗਿਆ ਵੀ ਸਰਪੰਚ ਦੀ ਪਾਵਰ ਐਡੀ ਵੱਡੀ ਆ। ਤੇ ਕੀ ਹੋਰ ਵੀ ਲੋਕਾਂ ਨੂੰ ਜਾਗਰੂਕ ਕਰੋਗੇ ਕਿ ਗ੍ਰਾਮ ਸਭਾ ਅੱਗੇ ਕੀ ਕੀ ਕਰ ਸਕਦੀ ਹੈ, ਕਿਸ ਤਰ੍ਹਾਂ ਜਿਹੜੀਆਂ ਨੀਤੀਆਂ ਬਣਾਈਆਂ ਜਾ ਸਕਦੀਆਂ ਪਿੰਡ ਦੀ ਭਲਾਈ ਲਈ?
ਅਮਨ ਜੀ, ਇਹ ਜਿੱਦਾਂ ਲੁਧਿਆਣੇ ਕੁਰਸੀ ਲਾਈ ਸੀਗੀ, ਉੱਦਣ ਹਮੀਰ ਸਿੰਘ ਜੀ ਵੀ ਆਏ ਸੀਗੇ, ਬੜੇ ਸੀਨੀਅਰ ਸੁਹਿਰਦ, ਤੁਹਾਡੇ ਵਰਗੇ, ਤੁਹਾਡੇ ਪੇਸ਼ੇ 'ਚ ਬੜੇ ਸੀਨੀਅਰ ਪੱਤਰਕਾਰ ਨੇ। ਮਤਲਬ ਮੈਂ ਤਾਂ ਉੱਦਣ ਆਪਣੇ ਦਿਲ ਦੀ ਇੱਛਾ ਵੀ ਪ੍ਰਗਟ ਕੀਤੀ ਸੀ ਅਤੇ ਨਾਲ ਮੇਰੇ ਜਿਵੇਂ ਸਰਪੰਚ ਵੀਰ ਸਾਡਾ ਬੈਠਾ। ਪਹਿਲਾਂ ਤਾਂ ਅਸੀਂ ਜਿਹੜੀ ਯੂਨੀਅਨ ਦਾ ਅਸੀਂ ਕੀਤਾ ਹੋਇਆ, ਜਦੋਂ ਮੁੰਡਾ ਜਸ਼ਨ ਵਿਚਾਰਾ ਉਹਦੀ ਡੈਥ ਉਹਨੇ ਸੁਸਾਈਡ ਕੀਤਾ, ਮੌਜੂਦਾ ਫੌਜਾ ਸਿੰਘ ਸਰਾਰੀ ਤੋਂ ਦੁਖੀ ਹੋ ਕੇ ਇੱਕ ਨੌਜਵਾਨ, ਉਹਨਾਂ ਘਰ ਦਾ ਚਿਰਾਗ ਬੁਝ ਗਿਆ ਬਾਈ। ਜਿਹੜਾ ਕੋਈ ਕਹਿੰਦਾ ਨਾ ਸਿਆਸਤ ਆ, ਸੋਚ ਕੇ ਦੇਖੋ ਜੇ ਤੁਹਾਡਾ ਘਰ ਦਾ ਚਿਰਾਗ ਬੁਝ ਜਾਵੇ ਤਾਂ ਤੁਹਾਡੇ ਕੀ ਬੀਤੂਗੀ। ਹਾਂ, ਤਾਂ ਉਸ ਚੀਜ਼ 'ਤੇ ਅਸੀਂ ਆਵਾਜ਼ ਚੁੱਕੀ ਸੀ। ਫਿਰ ਅਸੀਂ ਵੀ ਸੋਚਿਆ ਵੀ ਸਾਨੂੰ ਸਰਪੰਚਾਂ ਨੂੰ ਦਿੱਕਤ ਆਉਂਦੀਆਂ ਨੇ ਅਤੇ ਇਸ ਕਰਕੇ ਵੀ ਅਸੀਂ ਜਿਹੜਾ ਹੈਗਾ ਸਾਰਿਆਂ ਨੇ ਉਦੋਂ ਪਲਾਨ ਕੀਤਾ ਸੀਗਾ ਵੀ ਆਪਾਂ ਆਪਣੇ ਏਰੀਏ ਦੇ ਇੱਕ ਸਰਪੰਚ ਦੀ ਇੱਕ ਔਰਗਨਾਈਜੇਸ਼ਨ, ਇੱਕ ਯੂਨੀਅਨ ਬਣਾਵਾਂਗੇ। ਤਾਂ ਚਲੋ ਹੁਣ ਵਿੱਚ ਆਹ ਲੈਂਡ ਪੂਲਿੰਗ ਵਾਲਾ ਇਸ਼ੂ ਆ ਗਏ ਸੀਗੇ, ਤਾਂ ਹੁਣ ਅਸੀਂ ਇਹ 'ਤੇ ਕੰਮ ਕਰਾਂਗੇ ਅੱਗੇ। ਪਹਿਲਾਂ ਤਾਂ ਲੋਕਲ ਜਿਹੜੇ ਸਾਡੇ ਸਾਰੇ ਸਰਪੰਚ ਸਾਹਿਬਾਨ ਨੇ, ਜਿੱਥੇ ਪੰਦਰਾਂ ਤੋਂ ਅਠਾਰਾਂ ਸਰਪੰਚ ਮੇਰੇ ਦੂਜੇ ਸੰਦੀਪ ਬਾਈ ਮੇਰਾ ਦੋਸਤ ਆ, ਅਰਾਈਂ ਵਾਲੇ ਪਿੰਡ ਵਾਲੇ ਜਾਂ ਹੋਰ ਆਲੇ ਦੁਆਲੇ ਪੰਜਾਂ ਭੈਣੀਆਂ ਤੋਂ, ਲੱਖੋ ਵਾਲੇ, ਗੱਦੋ ਵਾਲੇ, ਮੇਹਲੋਂ ਭਾਲ, ਸਾਰੇ ਸਾਡੇ ਦੋਸਤ ਨੇ, ਸਾਡੇ ਭਰਾ ਨੇ, ਹੈ ਨਾ। ਅਤੇ ਕੋਈ ਸਿਆਸੀ ਰਿਸ਼ਤਾ ਨਹੀਂ ਸਾਡਾ, ਸਾਡੇ ਭਰਾ ਨੇ। ਅਸੀਂ ਰਲ ਕੇ ਯੂਨੀਅਨ ਬਣਾਵਾਂਗੇ। ਇਹਦੇ ਨਾਲ ਜਿਹੜਾ ਗ੍ਰਾਮ ਸਭਾ ਵਾਲਾ ਵੀ ਉੱਦਣ ਮੈਂ ਦੱਸਿਆ ਵੀ ਹਮੀਰ ਸਿੰਘ ਜੀ, ਮੈਂ ਇਹੀ ਬੇਨਤੀ ਕੀਤੀ ਸੀ ਵੀ ਮੇਰੀ ਇਹ ਦਿਲੋਂ ਤਮੰਨਾ ਵੀ ਇਸ ਗ੍ਰਾਮ ਸਭਾ ਨੇ ਲੋਕਾਂ ਨੂੰ ਬਹੁਤ ਅਵੇਅਰ ਕੀਤਾ ਸ਼ਬਦ ਨੇ ਵੀ ਤੁਹਾਡੇ ਵਰਗੇ ਸੁਹਿਰਦ ਪੱਤਰਕਾਰ ਨਾਲ, ਤੁਹਾਡੇ ਵਰਗੇ ਸੱਜਣਾਂ ਨਾਲ ਲੈ ਕੇ ਵੀ ਆਪਾਂ ਇੱਕ ਕਾਫਲਾ ਬਣਾਈਏ।
ਤਾਂ ਆਪਾਂ ਪੰਜਾਬ ਦੇ ਪਿੰਡਾਂ ਜਾ ਕੇ ਗ੍ਰਾਮ ਸਭਾ ਅਵੇਅਰਨੈਸ ਕੈਂਪ ਆਪਾਂ ਲਾਈਏ, ਜਿੱਥੇ ਲੋਕਾਂ ਨੂੰ ਹੋਰ ਇਹਦੇ ਬਾਰੇ ਕਲੈਰਿਟੀ ਆਵੇ, ਲੋਕਾਂ ਨੂੰ ਆਪਣੇ ਹੱਕਾਂ ਬਾਰੇ ਹੋਰ ਪਤਾ ਲੱਗੇ। ਤਾਂ ਮੈਂ ਤੁਹਾਡੇ ਕੈਮਰੇ ਜ਼ਰੀਏ ਵੀ ਇਹ ਬੇਨਤੀ ਕਰਾਂਗਾ ਵੀ ਪਹਿਲਾਂ ਤਾਂ ਜਿਵੇਂ ਕਰੋ ਘਰ ਤੋਂ ਸ਼ੁਰੂ ਕਰਨਾ ਪੈਂਦਾ, ਵੀ ਸਾਡੇ ਆਲੇ ਦੁਆਲੇ ਪਿੰਡਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਕੈਂਪ ਸ਼ੁਰੂ ਲਾਉਣੇ ਸ਼ੁਰੂ ਕਰੀਏ, ਵੀ ਜੇ ਕੋਈ ਸਾਡੀ ਵਾਈਟ ਵੀ ਸੁਣਦਾ ਵਾ ਵੀ ਸਾਨੂੰ ਤੁਸੀਂ ਆਪਦੇ ਪਿੰਡ ਰੱਖਣਾ ਚਾਹੁੰਦੇ ਤੁਸੀਂ ਪ੍ਰੋਗਰਾਮ, ਤਾਂ ਜੀ ਆਇਆਂ ਨੂੰ, ਬਸ ਸਾਨੂੰ ਅਪਰੋਚ ਕਰਨੀ ਆ। ਅਸੀਂ ਫਿਰ ਪ੍ਰੋਪਰ ਇੱਕ ਖਰੜਾ ਤਿਆਰ ਕਰਕੇ ਵੀ ਕਿਹੜੇ ਕਿਹੜੇ ਮੁੱਦਿਆਂ 'ਤੇ ਬੋਲਣਾ, ਕੀ ਕੀ ਉਹਦੇ ਕੋਈ ਲਿਟਰੇਚਰ ਵੀ ਅਸੀਂ ਲੈ ਕੇ ਜਾਵਾਂਗੇ ਉਸ ਰਿਲੇਟਡ, ਤਾਂ ਵੀ ਅਸੀਂ ਜ਼ਰੂਰ ਕਰਨਾ ਚਾਹੁੰਦੇ ਹਾਂ। ਅਤੇ ਲੋਕਾਂ ਨੂੰ ਜਿੱਥੋਂ ਇਸ ਗ੍ਰਾਮ ਸਭਾ ਨੇ ਇਹ ਧਾੜਵੀਆਂ ਨੂੰ ਭਾਜੜਾਂ ਪਵਾਤੀਆਂ, ਅਤੇ ਇਹ ਜਿਹੜੇ ਗ੍ਰਾਮ ਸਭਾ ਹੈਗੀ ਆ ਉਹਦੇ ਨਾਲ ਅਸੀਂ ਆਪਣੇ ਲੋਕਾਂ ਨੂੰ ਹੋਰ ਅਵੇਅਰ ਕਰਨਾ ਚਾਹੁੰਦੇ ਹਾਂ।
ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਇਹ ਸੁਣਨ ਨੂੰ ਮਿਲ ਰਿਹਾ ਕਿ ਜਿਹੜਾ ਇਹ ਸਰਪੰਚ ਆ, ਆਉਣ ਵਾਲੇ ਸਮੇਂ 'ਚ ਐਮ ਐਲ ਏ ਬਣ ਸਕਦਾ, ਕਿਸੇ ਨਾ ਕਿਸੇ ਪਾਰਟੀ ਵੱਲੋਂ ਇਹਨੂੰ ਟਿਕਟ ਮਿਲ ਸਕਦੀ ਆ। ਕੀ ਇਹਦੇ ਲਈ ਵੀ ਕੋਈ ਤਿਆਰੀ ਹੈ ਤੁਹਾਡੀ?
ਨਹੀਂ ਬਾਈ, ਦੇਖੋ ਗੁਰੂ ਸਾਹਿਬ ਕੀਰਤਨ ਹੋ ਰਿਹਾ, ਮੈਂ ਨੋ ਡਾਊਟ ਵੀ ਢਿੱਲੋਂ ਸਾਹਿਬ ਦੀ ਗੱਲ ਕਰਦੇ ਹਾਂ, ਮੇਰੇ ਤਾਇਆ ਜੀ ਮੈਨੂੰ ਮਾਣ ਆ ਉਹਨਾਂ 'ਤੇ। ਜਦੋਂ ਮੈਂ ਬਣਿਆ ਸੀ ਮੈਂ ਗੁਰਦੁਆਰਾ ਸਾਹਿਬ ਵੀ ਗੱਲ ਕਹੀ ਸੀਗੀ ਵੀ ਜਿੱਥੇ ਢਿੱਲੋਂ ਸਾਹਿਬ ਨੂੰ ਪੰਜਾਬ ਦੀ ਸੇਵਾ ਕਰਦੇ ਨੇ, ਮੈਂ ਜਿਹੜਾ ਮੇਰਾ ਖੇਤਰ ਆ ਪਿੰਡ ਦੀ, ਮੈਂ ਉਹਦੇ ਖੇਤਰ ਠੀਕ ਹੈ। ਜਦੋਂ ਕੋਈ ਅਸੀਂ ਮੈਂ ਮੈਂ ਤਾਂ ਸਿਰਫ ਮੈਂ ਕੀ ਕੀਤਾ ਬਾਈ, ਮੈਂ ਸਰਪੰਚ ਸੀਗਾ, ਮੈਂ ਆਪਦਾ ਫਰਜ਼ ਨਿਭਾਇਆ, ਮੈਨੂੰ ਉਸ ਚੀਜ਼ ਦਾ ਮਾਣ ਆ, ਸੰਤੁਸ਼ਟੀ ਆ। ਅਤੇ ਅੱਜ ਮੇਰੇ ਆਲੇ ਦੁਆਲੇ ਮੇਰੇ ਭਰਾਵਾਂ ਨੇ ਆ ਕੇ ਵੀ ਮੇਰੇ ਉਸ ਮਾਣ 'ਚ ਵਾਧਾ ਕੀਤਾ, ਰੱਬ ਇਹਨਾਂ ਦਾ ਵੀ ਮਾਣ ਨੂੰ ਵਧਾ ਕੇ ਰੱਖੇ। ਵੀ ਬਿਲਕੁਲ ਵੀ ਰੱਬ ਨੂੰ ਜਾਣ ਦੇਣੀ ਆ ਵੀ ਇਹੋ ਜਿਹੀ ਕੋਈ ਵਿਚਾਰ, ਇਹੋ ਜਿਹਾ ਕੋਈ ਮਤਲਬ ਨਾ ਕੋਈ ਮੇਰੇ ਮਨ ਦੇ ਵਿੱਚ ਕੋਈ ਖਿਆਲ ਆ, ਨਾ ਕੋਈ ਇਹੋ ਜਿਹੀ ਕੋਈ ਸੋਚ ਆ। ਹਾਂ, ਆਪਦਾ ਸਰਪੰਚੀ ਵਾਲਾ ਜਿਹੜਾ ਕੰਮ ਆ ਉਹ ਲੋਕਾਂ ਨੇ ਸੱਦਿਆ, ਉਹ ਠੋਕ ਕੇ ਕੀਤਾ, ਗਾਹਾਂ ਵੀ ਕਰੂੰਗਾ। ਵੀ ਮੈਂ ਤਾਂ ਹਜੇ ਸਰਪੰਚ ਹਾਂ, ਕੱਲ੍ਹ ਦਾ ਕੀ ਆ ਮੇਰੀ ਕੋਈ ਇੱਛਾ ਨਹੀਂ। ਬਾਕੀ ਜਿਹੜੇ ਜਿਵੇਂ ਸਾਡੇ ਪਰਿਵਾਰ 'ਚੋਂ ਸਾਡੇ ਮੁਖੀ ਨੇ ਉਹ ਲੱਗੇ ਹੋਏ ਨੇ ਅਤੇ ਗੁਰੂ ਮਹਾਰਾਜ ਉਹਨਾਂ ਦੀ ਸੇਵਾਵਾਂ ਲੋਕਾਂ ਨੇ ਦੋ ਵਾਰ ਬਣ ਚੁੱਕੇ ਨੇ, ਉਹਨਾਂ ਲਈਆਂ, ਗਾਹਾਂ ਵੀ ਉਹ ਆਪਦਾ ਪ੍ਰਚਾਰ ਕਰਦੇ ਨੇ ਪਾਰਟੀ ਦਾ ਵੀ ਅਤੇ ਲੋਕਾਂ ਲਈ ਵੀ, ਤਿੰਨ ਤਿੰਨ ਪੀੜ੍ਹੀਆਂ ਤੋਂ ਲੋਕਾਂ ਨਾਲ ਜੁੜੇ ਨੇ, ਉਹ ਕਰ ਰਹੇ ਨੇ। ਵੀ ਸਾਡਾ ਜਿੱਥੇ ਸਾਡਾ ਰੋਲ ਆ ਅਸੀਂ ਉਹਦਾ ਰੋਲ ਅਦਾ ਕਰ ਰਹੇ ਹਾਂ। ਜਿਹੜੇ ਤੁਸੀਂ ਇਹ ਮਾਣ ਦੇ ਰਹੇ ਹੋ ਵੀ ਲੋਕਾਂ ਨੂੰ ਆਸ ਆ ਰਹੀ ਹੈ, ਕਿਉਂਕਿ ਲੋਕਾਂ ਨੂੰ ਜਿਵੇਂ ਮੈਂ ਪਿੰਡ ਪੱਧਰ ਦਾ ਮੈਂ ਜਾਂ ਆਪਦੇ ਏਰੀਏ ਦਾ ਮੇਰੀ ਜਿਹੜੀ ਆਵਾਜ਼ ਜਾਂਦੀ ਆ, ਲੋਕਾਂ ਨੂੰ ਉਹ ਆਵਾਜ਼ ਚੰਗੀ ਲੱਗੇ ਕਿਉਂਕਿ ਸਾਡੀ ਹੱਡ ਬੀਤੀਆਂ ਨੇ। ਤਾਂ ਮੈਂ ਜਿਹੜੇ ਲੀਡਰ ਨੇ ਹੋਰਾਂ ਪਾਰਟੀਆਂ ਜਾਂ ਆਉਣ ਵਾਲੇ ਲੀਡਰ ਆਉਣਗੇ ਉਹਨਾਂ ਨੂੰ ਇਹੀ ਗੱਲ ਕਹੂੰਗਾ ਵੀ ਆਪਾਂ ਨੂੰ ਲੋਕਾਂ ਦੀ ਗੱਲ ਕਰਨੀ ਚਾਹੀਦੀ ਆ, ਆਪਾਂ ਨੂੰ ਆਪਣੀ ਹੱਡ ਬੀਤੀ ਗੱਲ ਕਰਨੀ ਚਾਹੀਦੀ ਆ, ਨਾ ਕਿ ਆਪਾਂ ਨੂੰ ਕੋਈ ਅਖ ਜਿਹੜੀ ਕੋਈ ਝੂਠੀ ਸੋਸ਼ਲ ਮੀਡੀਆ 'ਤੇ ਹੁੰਦਾ ਵੀ ਆਹ ਮੁੱਦਾ ਉਹ ਮੁੱਦਾ ਮੁੱਦਾ ਜਦੋਂ ਹੋਂਦ ਦਾ ਆਉਂਦਾ ਬਾਈ, ਫਿਰ ਉਹਨੂੰ ਤੁਹਾਨੂੰ ਮੈਂ ਗ੍ਰਾਮ ਸਭਾ ਦਾ ਮੈਂ ਮਤਾ ਪਾਇਆ ਬਾਈ, ਤੁਹਾਡੇ ਵਰਗੇ ਪੱਤਰਕਾਰ ਵਿਚਾਰੇ ਆਏ, ਤੁਸੀਂ ਰੁਪਈਆ ਨਹੀਂ ਕੋਈ ਲੈਂਦੇ ਗੱਲ, ਤੁਸੀਂ ਲੋਕ ਸੁਹਿਰਦ ਲੋਕਾਂ ਸੁਹਿਰਦੀ ਜਿਹੜਾ ਇਹ ਲੋਕ ਲੋਕਾਂ ਲਈ ਇਹ ਬਹੁਤ ਜ਼ਰੂਰੀ ਸੀ, ਤੁਸੀਂ ਲੋਕਾਂ ਤੱਕ ਲੈ ਕੇ ਗਏ ਹੋ। ਵੀ ਬਿਲਕੁਲ ਵੀ ਨੋ ਡਾਊਟ ਰਾਜਨੀਤੀ ਸਾਨੂੰ ਮੀਰੀ ਪੀਰੀ ਦੇ ਸਿਧਾਂਤ 'ਤੇ ਵਾਰਸ ਆ, ਸਾਨੂੰ ਚੰਗੀ ਰਾਜਨੀਤੀ ਕਰਨੀ ਚਾਹੀਦੀ ਆ, ਚੰਗੀ ਕਰਾਂਗੇ। ਮੇਰਾ ਜਿਹੜਾ ਹੈਗਾ ਮੈਂ ਸਰਪੰਚ ਆ ਆਪਦੇ ਪਿੰਡ ਦੀ, ਜਿਹੜਾ ਜਿੰਨਾ ਮੇਰਾ ਫਰਜ਼ ਆ ਦੋ ਹਜ਼ਾਰ ਉਨੱਤੀ ਤੱਕ ਮੈਂ ਵਧੀਆ ਨਿਭਾਉਣ ਦੀ ਕੋਸ਼ਿਸ਼ ਕਰੂੰਗਾ। ਅਤੇ ਜੇ ਕੋਈ ਸੱਜਣ ਇਹੋ ਜਿਹਾ ਕੋਈ ਟੈਗ ਦਿੰਦੇ ਆ ਉਹਨਾਂ ਦਾ ਬਹੁਤ ਧੰਨਵਾਦ, ਅਤੇ ਬਸ ਜੇ ਉਹਨਾਂ ਨੇ ਹੋਰ ਪਿਆਰ ਦੇਣਾ ਬਸ ਆਪਦੀਆਂ ਦੁਆਵਾਂ 'ਤੇ ਆਪਣਾ ਆਸ਼ੀਰਵਾਦ ਦਿਓ, ਇਹੀ ਬਹੁਤ ਆ ਬਾਈ।
ਠੀਕ ਹੈ।